ਦੇ ਵਿੱਚ ਬੈਠੇ ਸਾਡੇ ਪਾਵਨ ਲੱਡੂ ਦੀ ਪੂਰੀ ਲੀਡਰਸ਼ਿਪ ਵਰਪੰਜਾੜੀ ਦੇ ਦੇਸ਼ਾਂ ਦੇ ਵਿੱਚ ਵਾਇਸ ਸਾਡੀਆਂ ਭੈਣਾਂ ਸਾਡੀਆਂ ਮਾਮਾ ਤੇ ਸਭ ਤੋਂ ਪਹਿਲਾਂ ਫਤੇ ਬਲਾਗੇ ਵਹਿਰੂ ਜੀ ਦਾ ਖਾਲਸਾ ਸਿਰੇ ਵਹਿਰੂ ਜੀ ਕੀ ਫਤੇ ਅੱਜ ਅਸੀਂ ਜਿਹੜਾ ਪਾਵਨ ਲੱਡੂ ਪੂਰੇ ਸੰਯੁਕਤ ਇਕਸਾਨ ਮੋਰਚਾ ਗੈਰ ਰਾਜਨੀਤਿਕ ਦੇ ਆਗੂ ਅੱਜ ਇੱਥੇ ਆਏ ਆ ਪੂਰੀ ਆਸ ਦੇ ਨਾਲ ਸੋਥੋਂ ਜਿੰਨੇ ਵੀ ਬਲਾਰੇ ਬੋਲਲੇ ਨੇ ਸਾਰੀਆਂ ਮੰਗਾਂ ਦੇ ਸੰਬੰਧ ਦੇ ਵਿੱਚ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ ਕਿ ਡੱਲੇਵਾਲ ਸਾਹਿਬ 111 ਦਿਨ ਹੋ ਗਏ ਮਰਵਾਤੇ ਬੈਠਿਆਂ ਨੂੰ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਤੇ ਬੜੀਆਂ ਚਰਚਾ ਕੀਤੀਆਂ ਨੇ ਉਸ ਮੰਗ ਮਨਾਉਣ ਲਈ ਜੋ ਆਪਣੇ ਦੋਨੇ ਫੋਰਮਾਂ ਵੱਲੋਂ ਫੈਸਲਾ ਕੀਤਾ ਗਿਆ ਉਹਦੇ ਤਹਿਤ ਕੱਲ ਕਰਨਾਟਕਾ ਦੇ ਵਿੱਚ ਬਹੁਤ ਵੱਡੀ ਕਨਵੈਨਸ਼ਨ ਹੋਈ ਹੈ ਹਸਪੀਟਲ ਦੇ ਵਿੱਚੋਂ ਆ ਕੇ ਸੰਤਾ ਕੁਮਾਰ ਜੀ ਨੇ ਉੱਥੇ ਕਿਸਾਨਾਂ ਦੇ ਵਿੱਚ ਹਾਜ਼ਰੀ ਭਰੀ ਤੇ ਪੂਰੇ ਉੱਥੋਂ ਦੇ ਕਿਸਾਨਾਂ ਨੇ ਹਲਚਲ ਪੁੱਛਿਆ ਤੋਂ ਅੱਜ ਜੋ ਤਾਮਲਾਡੂ ਦੇ ਵਿੱਚ ਛੋਡੇ ਕਾਨਫਰੰਸ ਹੋ ਰਹੀ ਹੈ ਮੈਨੂੰ ਲੱਗਦਾ ਵੀ ਇਤਿਹਾਸ ਦੇ ਵਿੱਚ ਅਸੀਂ 1984 ਤੋਂ ਲੈ ਕੇ ਬੀਕੇ ਜੀ ਸਿੱਧੂਪੁਰੂ ਚੱਲੇ ਆ ਆਮ ਜੋ ਧਰਨਾ ਹੁੰਦਾ ਹੈ ਕਹਿੰਦੇ ਡੀਸੀ ਐਸਟੀਮ ਜਾਂ ਸਟੇਟ ਲੈਵਲ ਦਾ ਜਾਂ ਕੇਂਦਰ ਲੈਵਲ ਦਾ ਦਿੱਲੀ 'ਚ ਹੁੰਦਾ ਹੈ ਤੋਂ ਅੱਜ ਪਹਿਲੀ ਵਾਰ ਹੈ ਜਿਹੜੀ ਅਸੀਂ ਜ਼ਮੀਨ ਨੂੰ ਬਚਾਉਣ ਲਈ ਜਿਹੜੀ ਖੇਤੀ ਦੀ ਗੱਲ ਕਰਦੇ ਆ ਜਿਹੜੇ ਉਡਾਨੀਆਂ ਬਾਨੀਆਂ ਤੋਂ ਬਚਾਉਣ ਲਈ ਗੱਲ ਕਰਦੇ ਆ ਅੱਜ ਬੜਾ ਦਿਲ ਖੁਸ਼ ਹੋਇਆ ਕਿ ਛੋਟੇ-ਛੋਟੇ ਬੱਚੇ ਜਿਹੜੇ ਬੱਚਿਆਂ ਦੀ ਭੁੱਖ ਲਈ ਆਪਾਂ ਲੜ ਰਹੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ 30 ਮਾਰਚ ਨੂੰ 30 ਮਾਰਚ ਨੂੰ ਅਸੀਂ ਤਿੰਨੇ ਮੋਰਚਿਆਂ ਦੇ ਵਿੱਚ ਛੋਟੇ ਬੱਚਿਆਂ ਦਾ ਪ੍ਰੋਗਰਾਮ ਕਰਾ ਰਹੇ ਆ 30 ਮਾਰਚ ਨੂੰ ਤੇ 8 ਮਾਰਚ ਨੂੰ ਔਰਤਾਂ ਦਾ ਬਹੁਤ ਵੱਡਾ ਇਕੱਠ ਕਰ ਸਕਿਆ ਆ ਰਤਨਪੁਰਾ ਖਨੌਰੀ ਸ਼ੰਭੂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀਆਂ ਜਿਹੜੀਆਂ ਅੱਜ ਖਾਸ ਕਰਕੇ ਤਾਮਲਾਡੂ ਦੇ ਵਿੱਚੋਂ ਕੇਰਲਾ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਪੈਣਾ ਮਾਵਾ ਅੱਜ ਆ ਕੇ ਹਾਜ਼ਰੀ ਲਵਾਈ ਹੈ ਮੈਨੂੰ ਲੱਗਦਾ ਕਿ ਆਉਣ ਵਾਲੀ 19 ਮਾਰਚ ਨੂੰ ਜਦੋਂ ਕੇਂਦਰ ਦੀ ਮੰਤਰੀਆਂ ਦੇ ਨਾਲ ਮੀਟਿੰਗ 'ਚ ਸਾਡੇ ਫੋਰਮ ਦੇ ਆਗੂ ਬੈਠਣਗੇ ਤੋ ਆ ਸਾਰੀ ਤਸਵੀਰ ਉਹਨਾਂ ਦੇ ਮੂਰੇ ਰੱਖਾਂਗੇ ਕਿ ਪੂਰੇ ਦੇਸ਼ ਦੇ ਕਿਸਾਨਾਂ ਦਾ ਕੀ ਹਾਲ ਹੈ ਅੱਜ ਵੀ ਅਸੀਂ ਕਿਸਾਨਾਂ ਤੋਂ ਪੁੱਛਿਆ ਕਿ 2000 ਨੂੰ ਝੋਨਾ ਕਿਸਾਨਾਂ ਤੋਂ ਲੁੱਟਿਆ ਜਾ ਰਿਹਾ ਹੈ ਐਮਐਸਪੀ ਤੋਂ ਘੱਟ ਵਿਕ ਰਿਹਾ ਹੈ ਤਾਂ ਐਮਐਸਪੀ ਦੀ ਲੜਾਈ ਨੂੰ ਲੈ ਕੇ ਡਲੇਬਾਦ ਸਾਹਿਬ ਮਰਵਾ ਤੇ ਬੈਠੇ ਨੇ ਮੈਂ ਆਸ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਕਿਸਾਨ ਅਸੀਂ ਇੱਕਜੁੱਟਾ ਦਿਖਾ ਕੇ ਉਸ ਮੋਰਚੇ ਦੇ ਵਿੱਚ ਦੇਖਾਂਗੇ ਤੇ ਸਰਕਾਰ ਦਾ ਭੁਲੇਖਾ ਦੂਰ ਕਰਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਹ